ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਦਵਿੰਦਰ ਸਿੰਘ ਸਲੇਮਪੁਰੀ, ਸਰਪੰਚ ਪਿੰਡ ਸਲੇਮਪੁਰਾ ਤੋਂ। ਤੁਹਾਨੂੰ ਦੱਸਣਾ ਚਾਹੁੰਦਾ ਕਿ ਤੁਹਾਡੀਆਂ ਦੁਆਵਾਂ, ਤੁਹਾਡੀਆਂ ਇੱਛਾਵਾਂ ਤੇ ਤੁਹਾਡੇ ਸਾਥ ਦੀ ਬਦੌਲਤ ਆਪਾਂ ਨੂੰ ਨਗਰ ਸਲੇਮਪੁਰਾ ਦੀ ਸਰਪੰਚੀ ਮਿਲੀ ਨੂੰ, ਸੇਵਾਦਾਰੀ ਮਿਲੀ ਨੂੰ 1 ਸਾਲ ਹੋ ਗਿਆ। ਇਸ 1 ਸਾਲ ਦੇ ਦੌਰਾਨ ਜੋ ਕੰਮ ਕੀਤੇ, ਉਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਬਹੁਤ ਸਾਰੇ ਲੜਾਈਆਂ ਝਗੜਿਆਂ ਦੇ ਰਾਜੀਨਾਮੇ ਕਰਵਾਉਂਦਿਆਂ ਕਰਵਾਉਂਦਿਆਂ ਆਪਾਂ ਨੂੰ ਜਿੰਨਾ ਸਮਾਂ ਮਿਲਿਆ, ਉਸ ਸਮੇਂ ਦੇ ਦੌਰਾਨ ਨਗਰ ਦੀਆਂ ਪੰਜ ਗਲੀਆਂ ਜਿਨ੍ਹਾਂ ਦੇ ਵਿੱਚ ਇੰਟਰਲੌਕ ਲੱਗੀ ਤੇ ਇੱਕ ਗਲੀ ਇਸ ਤਰ੍ਹਾਂ ਦੀ ਸੀ ਜਿਸ ਦੇ ਵਿੱਚ ਦੋ ਭਰਾਵਾਂ ਦੀ ਜਿਹੜੀ ਗਲੀ ਦੇ ਵਿੱਚ ਇੱਕ ਕੰਧ ਕੀਤੀ ਹੋਈ ਸੀ ਵੰਡ ਕਰਕੇ, ਤੇ 30 ਸਾਲ ਪੁਰਾਣਾ ਇਹ ਕੇਸ ਸੀ, ਜਿਸ ਨੂੰ ਆਪਾਂ ਸਰਪੰਚ ਬਣਨ ਉਪਰੰਤ ਉਹ ਜਿਹੜੀ ਆ ਕੰਧ ਹਟਵਾ ਕੇ ਗਲੀ ਆ ਜਿਹੜੀ ਸਿਰੇ ਤੱਕ ਬਣੀ, ਇੰਟਰਲੌਕ ਲੱਗੀ ਸਿਰੇ ਤੱਕ। ਉਸ ਤੋਂ ਬਾਅਦ ਗੱਲ ਕਰੀਏ ਤਾਂ ਨਗਰ ਦੇ ਇੱਕ ਮੁਹੱਲਾ ਬਾਬਾ ਗਰੀਬ ਸ਼ਾਹ ਦੇ ਵਿੱਚ ਲੋਕਾਂ ਨੂੰ ਕੂੜਾ ਸੁੱਟਣ ਲਈ ਥਾਂ ਨਹੀਂ ਸੀ। ਜਿਹੜਾ ਲੋਕ ਜਿਹੜਾ ਹੈਗਾ ਉਹ ਕੂੜਾ ਵਾ ਗਲੀਆਂ 'ਚ ਸੁੱਟਦੇ ਸੀ ਜਾਂ ਆਪਣੇ ਜਿਹੜਾ ਹੈਗਾ ਖਾਲੀ ਪਲਾਟਾਂ 'ਚ ਸੁੱਟਦੇ ਸੀਗੇ। ਉਹਦਾ ਕੀ ਹੱਲ ਕੀਤਾ ਕਿ ਪੰਚਾਇਤੀ ਜ਼ਮੀਨ ਜੋ ਪਈ ਸੀ, ਕਿਸੇ ਦੇ ਕਬਜ਼ੇ ਹੇਠ ਸੀ, ਉਸ ਦੀ ਨਿਸ਼ਾਨਦੇਹੀ ਕਰਵਾ ਕੇ ਸਰਕਾਰੀ ਅਧਿਕਾਰੀਆਂ ਤੋਂ ਤਾਂ ਉਹਦਾ ਕਬਜ਼ਾ ਛੁਡਵਾਇਆ ਗਿਆ। ਤੇ ਅੱਜ ਜਿਹੜਾ ਹੈਗਾ ਪਿੰਡ ਦੇ ਲੋਕ ਆ, ਜਿਹੜੇ ਮੁਹੱਲੇ ਦੇ ਲੋਕ ਆ, ਉਹ ਕੂੜਾ ਜਿਹੜਾ ਹੈਗਾ ਵਾ ਉਸ ਜਗ੍ਹਾ ਤੇ ਸੁੱਟਦੇ ਆ ਤੇ ਅੱਜ ਗਲੀਆਂ ਦੇ ਵਿੱਚ ਕੂੜਾ ਸੁੱਟਣੋਂ ਹਟ ਗਏ। ਕੂੜੇ ਦੀ ਜਿਹੜੀ ਸੁੱਟਣ ਦੀ ਸਮੱਸਿਆ ਸੀ ਜਿਹੜੀ, ਉਹਦੀ ਹੱਲ ਹੋ ਗਿਆ ਵਾ। ਸੋ ਪਿੰਡ ਦੇ ਵਿੱਚ ਕੁਝ ਦਾਨੀ ਸੱਜਣਾਂ ਨੇ ਕੁਝ ਸਮਾਂ ਪਹਿਲਾਂ 6 ਕਨਾਲ ਜ਼ਮੀਨ ਸੀ, ਛੱਪੜ ਦੇ ਲਈ ਦਾਨ ਕੀਤੀ ਸੀ, ਜਿਸ ਨੂੰ ਆਪਾਂ ਨੇ ਸਰਪੰਚ ਬਣਨ ਉਪਰੰਤ ਚਾਰਜ ਲਿਆ ਤੇ ਉਸ ਦੇ ਵਿੱਚ ਖੁਦਵਾਈ ਸ਼ੁਰੂ ਕਰਵਾਈ ਹੋਈ ਆ। ਤੇ ਛੱਪੜ ਪਹਿਲਾਂ ਹੀ ਆਲਰੇਡੀ ਇੱਕ ਸਾਫ਼ ਹੋ ਚੁੱਕਿਆ ਸੀ ਤੇ ਹੁਣ ਜਿਹੜਾ ਹੈਗਾ ਇਹ ਛੱਪੜ ਨਾਲ ਬਣ ਗਿਆ 6 ਕਨਾਲਾਂ ਦਾ। ਤਾਂ ਇਹਦੇ ਬਣਨ ਦੇ ਕਾਰਨ ਆਪਾਂ ਨੂੰ ਹੁਣ ਕਦੇ ਸਮੱਸਿਆ ਨਹੀਂ ਆਊਗੀ ਵੀ ਪਾਣੀ ਆ ਜਿਹੜਾ ਉਹ ਘਰਾਂ 'ਚ ਨਹੀਂ ਵੜੂਗਾ, ਨਾ ਹੀ ਸੜਕਾਂ ਤੇ ਖੜੂਗਾ ਛੱਪੜ ਦਾ। ਸੋ ਇਹ ਹੱਲ ਪੱਕਾ ਹੋਇਆ। ਉਸ ਤੋਂ ਉਪਰੰਤ ਜਿਹੜਾ ਹੈਗਾ ਵਾ ਵੀ ਆਪਣੇ ਪਿੰਡ ਦੀ ਪੰਚਾਇਤ ਦੀ ਜਿਹੜੀ ਜ਼ਮੀਨ ਸੀ, ਉਸ ਦਾ ਕਰੀਬ 5 ਕੁ ਕਿੱਲੇ ਦਾ ਜਿਹੜਾ ਰਕਬਾ ਸੀਗਾ, ਉਹ ਬੰਜਰ ਸੀ, ਜਿਸ ਦੇ ਵਿੱਚ ਟੋਏ ਟਿੱਬੇ ਸੀ, ਲੋਕਾਂ ਨੇ ਰੇਤਾ ਚੁੱਕਿਆ ਹੋਇਆ ਸੀ। ਉਸ ਨੂੰ ਆਪਾਂ ਸਹੀ ਕੀਤਾ। ਉਹਦੇ ਵਿੱਚ ਕੁਝ ਛੱਪੜ ਦਾ ਮਟੀਰੀਅਲ ਪਿਆ, ਕੁਝ ਜਿਹੜਾ ਆਸੇ-ਪਾਸੋਂ ਵਧੀਆ ਮਿੱਟੀ, ਉਪਜਾਊ ਮਿੱਟੀ ਪਾ ਕੇ ਉਹਨੂੰ ਵਾਹੀਯੋਗ ਕਰਤਾ। ਅੱਜ ਉਹ 5 ਕਿੱਲਿਆਂ ਦਾ ਜਿਹੜੀ ਆਮਦਨ ਆ, ਰਹਿੰਦੀ ਦੁਨੀਆ ਤੱਕ ਪੰਚਾਇਤ ਨੂੰ ਆਉਣੀ ਆ, ਪਿੰਡ ਨੂੰ ਆਉਣੀ ਆ। ਸੋ ਇਹ ਜਿਹੜਾ ਵੱਡਾ ਕਾਰਜ ਹੋਇਆ ਵਾ, ਸਲੇਮਪੁਰੇ ਵਾਲੇ ਜਿਹੜੇ ਵਧਾਈ ਦੇ ਪਾਤਰ ਆ ਤੁਸੀਂ। ਸੋ ਇੰਨੇ ਕੁ ਕੰਮਾਂ ਦੇ ਨਾਲ ਇੱਕ ਸਾਲ ਆਪਾਂ ਪੂਰਾ ਕੀਤਾ ਵਾ। ਸੋ ਤੁਹਾਡਾ ਸਾਥ ਚਾਹੀਦਾ। ਰਹਿੰਦੇ ਸਮੇਂ ਦੇ ਦੌਰਾਨ ਆਪਾਂ ਪਿੰਡ ਦੇ ਵਿੱਚ ਹੋਰ ਵੀ ਬਹੁਤ ਸਾਰੇ ਕੰਮ ਕਰਨੇ ਚਾਹੁੰਦੇ ਆ। ਪਿੰਡ ਦੀ ਸਫਾਈ ਵਗੈਰਾ ਦਾ ਬਹੁਤ ਜ਼ਿਆਦਾ ਆਪਾਂ ਕਰਵਾਈ ਆ, ਹੋਰ ਵੀ ਹੋਰ ਕਰਾਉਣੀ ਆ, ਕੁਝ ਰਹਿੰਦੀ ਵੀ ਆ। ਤੇ ਅਗਲੇ ਸਾਲ ਦੇ ਦੌਰਾਨ ਆਪਾਂ ਖੇਡ ਗਰਾਊਂਡਾਂ, ਪਾਰਕਾਂ ਜਾਂ ਜਿਹੜੀਆਂ ਰਹਿੰਦੀਆਂ ਗਲੀਆਂ ਵਾ, ਉਹਨਾਂ ਨੂੰ ਕਰਾਂਗੇ। ਤੁਸੀਂ ਸਾਥ ਦਿਓ। ਧੰਨਵਾਦ ਜੀ।